ਮੈਂ ਸ਼ੁਰੂ ਤੋਂ ਹੀ ਡਿਵੈਲਪਮੈਂਟ ਫੋਕਸਡ ਪਲਾਨ ਸ਼ੇਅਰ ਕੀਤੀ ਆ ਔਰ ਮੈਂ ਇਹ ਵੀ ਬਾਰ-ਬਾਰ ਕਿਹਾ ਹੈ ਕਿ ਦੇਖੋ, ਇਹ ਕੋਈ ਐਕਸਕਲੂਸਿਵ ਪਲਾਨ ਨਹੀਂ ਆ। ਕੋਈ ਵੀ ਉਸ ਸੋਚ ਕੋਈ ਚੰਗੀ ਚੀਜ਼ ਕਹਿੰਦਾ ਆ, ਉਹ ਬਿਲਕੁਲ ਆਪਾਂ ਉਹਨੂੰ ਅੰਦਰ ਮਿਲਾਵਾਂਗੇ, ਕਿਉਂਕਿ ਸਾਡਾ ਲਕਸ਼ ਹੈਗਾ ਕਿ ਆਪਣੇ ਭਰਾਵਾਂ ਤੇ ਭੈਣਾਂ ਲਈ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਹੁਣ ਆਪਾਂ ਫੋਕਸ ਕਰੀਏ। ਮੈਨੂੰ ਦੱਸਣ ਦੀ ਲੋੜ ਨਹੀਂ ਆ, ਤੁਹਾਨੂੰ ਆਪ ਹੀ ਪਤਾ ਆ ਇੱਥੇ ਕੀ ਹਾਲਤ ਆ ਤੇ ਪਿਛਲੇ 10 ਸਾਲਾਂ 'ਚ ਕੀ ਹਾਲਤ ਹੋਈ ਆ। ਤੁਹਾਨੂੰ ਯਾਦ ਹੋਏਗਾ ਕਿ 2 ਅਪ੍ਰੈਲ ਨੂੰ ਇੱਥੇ ਇੱਕ ਇਵੈਂਟ ਹੋਇਆ ਸੀਗਾ, ਜਿਹਨੂੰ US India business conclave, ਉਹ ਮੇਰੀ ਇਨਕਰੇਜਮੈਂਟ ਥੱਲੇ ਉਦੋਂ ਹੋਇਆ ਸੀ, ਜਿਹਦੇ ਡਾਕਟਰ ਮੁਕੇਸ਼ ਆਗੀ, ਚੀਫ ਐਗਜ਼ੀਕਿਊਟਿਵ ਆਫੀਸਰ ਤੇ President, US India Strategic Partnership Forum, ਇਹ ਬਹੁਤ ਵੱਡਾ ਚੇਂਬਰ ਹੈ ਜਿਹਦੇ 'ਚ 400 ਟੌਪ ਅਮਰੀਕਨ ਕੰਪਨੀਆਂ ਮੈਂਬਰ ਨੇ। ਬਹੁਤ ਸਾਰੀ ਜਿਹੜੀ ਇਨਵੈਸਟਮੈਂਟ ਭਾਰਤ 'ਚ ਆਈ ਹੈ ਕਿਸੇ ਵੀ ਵੱਡੀ ਫੀਲਡ 'ਚ, ਉਹ USISPF ਨੇ ਕਰਵਾਈ ਆ ਤੇ ਉਹਨਾਂ ਨਾਲ ਸ਼ੈਲੇਸ਼ ਕੁਮਾਰ, ਸੈਕਟਰੀ ਜਨਰਲ ਫਿੱਕੀ ਵੀ ਆਏ ਸੀਗੇ ਤੇ ਡਾਕਟਰ ਸੰਜੀਵ ਲਖਨਪਾਲ, ਜਿਹੜੇ ਬੜੇ ਪ੍ਰਸਿੱਧ ਕਾਰਡਿਕ ਸਰਜਨ ਨੇ ਮੈਰੀਲੈਂਡ 'ਚ ਔਰ ਡਾਕਟਰ ਲਖਨਪਾਲ ਦੇ ਬੇਟੇ ਨੇ, ਜਿਹੜੇ ਪੁਰਾਣੇ ਆਪਣੇ ਅੰਮ੍ਰਿਤਸਰ ਨੂੰ ਜਾਣਦੇ ਨੇ, ਉਹ ਵੀ ਉਹਨਾਂ ਨੇ ਉਹ ਮੋਡਰੇਟ ਕੀਤੀ ਸੀ। ਹੁਣ ਕੱਲ ਅਮਰੀਕਾ 'ਚ ਇੱਕ ਵਿਕਸਿਤ ਅੰਮ੍ਰਿਤਸਰ ਇਨਵੈਸਟਮੈਂਟ, ਉਹ ਭਾਈ ਸਾਹਿਬ, 2 ਮਿੰਟ ਚੁੱਪ ਰਹਿ ਲਓ ਯਾਰ, ਅੰਮ੍ਰਿਤਸਰ ਦੇ ਕੰਮ ਦੀ ਗੱਲ ਹੈ, ਕਦੀ ਤਾਂ ਸੁਣ ਲਿਆ ਕਰੀਏ। ਪਿੱਛੇ ਉਹਨਾਂ ਨੂੰ ਕਹੋ ਸਾਇਲੈਂਸ ਰੱਖਣ।
ਇਹੋ ਹੀ ਦੋ ਚੇਂਬਰਸ ਨੇ ਤੇ ਕੁਝ ਜਿਹੜੇ ਯੂਐਸ ਸਿਟੀਜ਼ਨਸ ਨੇ, ਉੱਥੋਂ ਦੇ ਪਰਮਨੈਂਟ ਰੈਜ਼ੀਡੈਂਟਸ ਨੇ, ਅਲੱਗ-ਅਲੱਗ ਪ੍ਰੋਫੈਸ਼ਨਲ ਬੈਕਗ੍ਰਾਉਂਡਸ ਨੇ। ਡਾਕਟਰ ਲਖਨਪਾਲ ਨੇ ਉੱਥੇ ਮੀਟਿੰਗ ਮੋਡਰੇਟ ਕੀਤੀ, ਜਿਹਦੇ 'ਚ ਆਪਣੀ ਗੁਰੂ ਨਗਰੀ ਦੀ ਜੋ ਇੱਥੇ ਉਹਨਾਂ ਨੇ ਗੱਲਬਾਤ ਕੀਤੀ ਸੀ, ਉੱਥੇ ਹੁਣ ਇੰਪਲੀਮੈਂਟੇਸ਼ਨ ਸਟੇਜ 'ਚ ਪਹੁੰਚੀ ਆ। USISPF ਤੇ ਫਿੱਕੀ ਨੇ ਵੀ ਐਕਟਿਵਲੀ ਪਾਰਟਿਸਿਪੇਟ ਕੀਤਾ ਆ। ਇਹ ਜਿਹੜਾ ਵਿਕਸਿਤ ਅੰਮ੍ਰਿਤਸਰ ਇਨੀਸ਼ੀਏਟਿਵ ਹੈ, ਇਹਨੇ 100 ਮਿਲੀਅਨ ਡਾਲਰਸ, ਜਿਹੜਾ 800 ਕਰੋੜ ਰੁਪਏ ਤੋਂ ਜ਼ਿਆਦਾ ਆ, ਇਹਨਾਂ ਨੇ ਇਹ ਫੰਡ ਸੈਟਅਪ ਕੀਤਾ ਅੰਮ੍ਰਿਤਸਰ ਲਈ, ਇੱਥੋਂ ਦੇ ਸੋਸ਼ਲੀ ਤੇ ਐਨਵਾਇਰਮੈਂਟਲੀ ਰਿਸਪੌਂਸਿਬਲ ਸਟਾਰਟਅਪਸ ਲਈ। ਔਰ ਉਹਦੇ 'ਚ ਏਰੀਆਜ਼ ਜਿਹੜੇ ਉਹਨਾਂ ਨੇ ਦੱਸੇ ਨੇ, ਹਾਲੇ ਉਹਦੇ 'ਚ ਹੋਰ ਵੀ ਇਨਕਲੂਡ ਹੋ ਜਾਣਗੇ: Farming, agriculture, industry, commerce, skill development, information technology, health care, tourism, home building, etcetera. ਇਹਦਾ ਮਤਲਬ ਇਹ ਹੈ ਕਿ ਕੋਈ ਵੀ ਐਂਟਰਪ੍ਰੈਨਿਓਰ ਅੰਮ੍ਰਿਤਸਰ ਦਾ, ਔਰ ਖਾਸ ਤੌਰ ਤੇ ਸਾਡੀਆਂ ਭੈਣਾਂ ਤੇ ਯੂਥ, ਇਹਨਾਂ ਦੀ ਉਹ ਅਸਿਸਟੈਂਸ ਕਰਨਗੇ ਔਰ ਉਹਨਾਂ ਦੀ ਇੱਕ ਉਹ ਹਾਈਲੀ ਰਿਸਪੈਕਟਡ ਇਨਵੈਸਟਮੈਂਟ ਕਮੇਟੀ ਬਣਾ ਰਹੇ ਨੇ, ਜਿਹਦੇ 'ਚ ਇੰਡੀਪੈਂਡੈਂਟ ਐਡਵਾਈਜ਼ਰ ਵੀ ਹੋਣਗੇ। ਹੁਣ ਆਹ ਡਿਟੇਲਸ ਤੇ ਉਹਨਾਂ ਤੋਂ ਮਿਲਣਗੀਆਂ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਇਹ ਆਪਰੇਸ਼ਨਲ ਹੋ ਗਿਆ ਆ। ਜਿਹੜੀ ਉਹ ਇੱਥੇ ਪ੍ਰੋਮਿਸ ਕਰਕੇ ਗਏ ਸੀ, ਉਹਦੀ ਡਿਲੀਵਰੀ ਸ਼ੁਰੂ ਹੋ ਗਈ ਆ। ਔਰ ਉਹਨਾਂ ਨੇ ਐਪਲੀਕੇਸ਼ਨਸ ਫੰਡਿੰਗ ਲਈ ਉਹਨਾਂ ਨੇ startup.applications@viksitamritsar.org setup ਕੀਤੀ ਹੈ। ਪਬਲਿਕਲੀ ਇਹਦੇ ਤੇ ਆਪਣੇ ਬੱਚੇ, ਭੈਣਾਂ, ਐਂਟਰਪ੍ਰੈਨਿਓਰਸ ਅਪਲਾਈ ਕਰ ਸਕਦੇ ਨੇ। ਸੋ ਇਹ ਤਾਂ ਮੈਂ ਤੁਹਾਨੂੰ ਪਹਿਲੀ ਗੱਲ ਸ਼ੇਅਰ ਕਰਨਾ ਚਾਹੁੰਦਾ ਸੀ ਔਰ ਇਹ ਇਰਰਿਸਪੈਕਟਿਵ ਆ। ਤੁਸੀਂ ਬਾਰ-ਬਾਰ ਪੁੱਛਦੇ ਹੋ, ਸਰਦਾਰ ਸਾਹਿਬ ਪੈਰਾਸ਼ੂਟ ਕਰਕੇ ਆਏ ਹੋ, ਇੱਥੇ ਰਹਿਣਾ ਆ ਸਮੁੰਦਰੀ ਹਾਊਸ ਆਉਂਦੇ, ਮੇਰਾ ਤਾਂ ਘਰ ਹੀ ਇਹ ਆ। ਤੇ ਇਹ ਕੰਮ ਸ਼ੁਰੂ ਹੋ ਗਿਆ, ਆਪਾਂ ਕੰਮ ਨਾਲ ਫੋਕਸ ਕਰਨਾ ਆ। ਔਰ ਇਹ ਸਾਡੇ ਅੰਮ੍ਰਿਤਸਰ ਦੇ ਯੂਥ ਲਈ 45% ਯੂਥ ਦੀਆਂ, ਮੈਂ ਬਾਰ-ਬਾਰ ਕਹਿੰਦਾ ਆ, ਇਹਦੀ ਆਉਣ ਵਾਲੇ ਟਾਈਮ 'ਚ ਹੋਰ ਵੀ ਪਤਾ ਲੱਗੂਗਾ ਕਿ ਕੀ ਵਰਥ ਹੈ। ਹੁਣ ਆਪਾਂ ਉਹਨੂੰ ਯੂਜ਼ ਕਰੀਏ ਔਰ ਆਪਣੇ ਸਹੀ ਦਿਮਾਗ ਨਾਲ ਕਰੀਏ, ਉਹ ਤਾਂ ਸਾਰੇ ਸਾਡੇ ਤੇ ਆ ਨਾ। ਲੇਕਿਨ ਕੰਮ ਸ਼ੁਰੂ ਹੋ ਗਿਆ ਤੇ ਡਾਕਟਰ ਸੰਜੀਵ ਲਖਨਪਾਲ ਉਹਦੇ ਮੇਨ ਮੈਂਟਰ ਨੇ। ਇਹ ਪੈਸਾ ਵੀ ਦੇਣਗੇ ਤੇ ਮੈਂਟਰਿੰਗ ਵੀ ਕਰਨਗੇ। ਤੁਹਾਨੂੰ ਪਤਾ ਮੈਂਟਰਿੰਗ ਦਾ ਕੀ ਮਤਲਬ ਹੁੰਦਾ ਹੈ? ਕੋਈ ਪੁੱਛਦਾ, ਕਿਉਂਕਿ ਇਹਦੇ 'ਚ ਕਈ ਐਂਟਰਪ੍ਰੈਨਿਓਰ ਹੈਗੇ ਨੇ। ਦੂਜੀ ਗੱਲ ਮੈਂ ਤੁਹਾਡੇ ਨਾਲ ਡਰੱਗਸ ਵਾਲੀ ਕਰਨੀ ਸੀ। ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਸ਼ਹਿਰਾਂ ਤੇ ਪਿੰਡਾਂ 'ਚ ਗਿਆ ਆ, ਡਰੱਗਸ ਦੀ ਕਿੰਨੀ ਡੀਪ ਪ੍ਰੋਬਲਮ ਆ, ਆਪਾਂ ਕਦੀ ਵੀ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਪੁੱਛੀਏ ਤਾਂ ਸਹੀ। ਛੋਟੇ ਛੋਟੇ ਬੱਚੇ ਮਿਲੇ ਆ, ਉਹਨਾਂ ਦੀਆਂ ਮਾਵਾਂ ਨੇ ਰੋ ਕੇ ਦੱਸਿਆ ਕਿ ਸਾਡੀ ਇਹ ਹਾਲਤ ਹੋ ਗਈ ਆ। ਤੇ ਕਈ ਵਾਅਦੇ ਹੋਏ, ਲੇਕਿਨ ਕੀਤਾ ਕੁਛ ਨਹੀਂ ਕਿਸੇ ਨੇ। ਹੁਣ ਟਾਈਮ ਆ ਗਿਆ ਕਿ ਸਾਨੂੰ ਐਕਸ਼ਨ ਲੈਣਾ ਪੈਣਾ ਆ।